ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਜਿਵੇਂ ਕਿ ਹੁਣ ਸਰਦੀਆਂ ਦੇ ਵਿੱਚ ਜਿਹੜੇ ਪਸ਼ੂ ਆਪਣੇ ਮੱਝਾਂ ਜਾਂ ਗਾਵਾਂ ਦੁੱਧ ਘਟ ਜਾਂਦੀਆਂ ਹੈਗੀਆਂ ਤੇ ਜਾਂ ਟਾਈਮ ਸਿਰ ਦੁੱਧ ਨਾ ਦੇਣਾ, ਤੇ ਕਈ ਵਾਰ ਆਪਣੇ ਪਸ਼ੂਆਂ ਦਾ ਟੈਂਪਰੇਚਰ ਵੀ ਘਟ ਜਾਂਦਾ ਹੈਗਾ ਤੇ ਪਸ਼ੂ ਆਪਣੇ ਪੱਠੇ ਖਾਣੇ ਵੀ ਛੱਡ ਦਿੰਦਾ ਹੈਗਾ। ਤੇ ਆਪਾਂ ਦੋ ਤਿੰਨ ਕਾਰਨ ਹੈਗੇ ਜਿਹੜੇ ਆਪਾਂ ਅੱਜ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ, ਦੱਸਾਂਗੇ ਤੁਹਾਨੂੰ ਕਿਵੇਂ ਆਪਾਂ ਪਸ਼ੂ ਨੂੰ ਸਰਦੀ ਦੇ ਵਿੱਚ ਸਾਂਭਣਾ। ਤੇ ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਵੱਧ ਤੋਂ ਵੱਧ ਭਰਾਵੋ ਸਪੋਰਟ ਕਰਿਓ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਣਾ ਚੈਨਲ ਜਿਹੜਾ ਮੋਨੇਟਾਈਜ਼ ਹੋ ਗਿਆ ਤੇ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਆ ਤੇ ਵਧੀਆ ਪਿਆਰ ਮਿਲਦਾ ਆਪਾਂ ਨੂੰ ਹਰ ਇੱਕ ਵੀਡੀਓ ਤੋਂ। ਤੇ ਇਸੇ ਤਰ੍ਹਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਆ। ਕਿਸਾਨ ਦੋਸਤੋ, ਜਿਹੜੇ ਜਿਵੇਂ ਕਿ ਜਿਹੜੇ ਭਰਾਵਾਂ ਦੇ ਥੱਲੇ ਪਸ਼ੂਆਂ ਦੇ ਮੈਟ ਸਿੱਟੇ ਹੋਏ ਆ, ਸਰਦੀ ਦੇ ਵਿੱਚ ਆ ਕੇ ਜਿਹੜੇ ਮੈਟ ਆ ਇਹ ਬਹੁਤ ਠਰਦੇ ਹੈਗੇ ਆ ਤੇ ਆਪਾਂ ਨੂੰ ਮੈਟ ਜਿਹੜੇ ਚੱਕ ਦੇਣੇ ਚਾਹੀਦੇ ਆ ਤੇ ਪਰਾਲੀ ਜਿਹੜੀ ਜਾਂ ਆਪਣੀ ਤੂੜੀ ਇਹ ਪਸ਼ੂਆਂ ਦੇ ਥੱਲੇ ਖਲਿਆਰੇ ਸੁੱਕ ਤੇ ਇਹਦੇ ਨਾਲ ਵੀ ਗਰਮੈਸ਼ ਹੈ ਜਿਹੜੀ ਵਧੀਆ ਆਉਂਦੀ ਹੈਗੀ ਆ ਪਸ਼ੂ ਨੂੰ। ਤੇ ਮੈਟ ਜਿਹੜਾ ਉਹ ਠੰਡ ਦੇ ਨਾਲ ਠਰ ਜਾਂਦੇ ਹੈਗੇ ਆ ਤੇ ਪਸ਼ੂ ਨੂੰ ਹੀਟ ਨਹੀਂ ਮਿਲਦੀ ਹੈਗੀ, ਪਸ਼ੂ ਵੀ ਜਿਹੜਾ ਟੈਂਪਰੇਚਰ ਆ ਪਸ਼ੂ ਦਾ ਡਾਊਨ ਹੋ ਜਾਂਦਾ ਹੈਗਾ, ਮੱਝਾਂ ਤੇ ਖਾਸ ਕਰਕੇ ਜਾਂ ਗਾਈਆਂ। ਤੇ ਫਿਰ ਜਦੋਂ ਟੈਂਪਰੇਚਰ ਪਸ਼ੂ ਦਾ ਡਾਊਨ ਹੋ ਜਾਂਦਾ ਤੇ ਫਿਰ ਉਹ ਟਾਈਮ ਸਿਰ ਦੁੱਧ ਵੀ ਨਹੀਂ ਦਿੰਦਾ ਹੈਗਾ ਤੇ ਦੁੱਧ ਘਟਦਾ ਵੀ ਹੈਗਾ। ਤੇ ਇੱਕ ਜਿੱਥੇ ਵੀ ਆਪਣੇ ਜਾਂ ਸ਼ੈੱਡ ਆ ਜਾਂ ਆਪਣੇ ਬਰਾਂਡਿਆਂ ਦੇ ਵਿੱਚ ਪਸ਼ੂ ਹੈਗੇ ਤੇ ਤਰਪਾਲਾਂ ਜ਼ਰੂਰ ਪਾਓ ਤੇ ਸਿੱਧੀ ਹਵਾ ਜਿਹੜੀ ਨਾ ਆਵੇ, ਕਿਉਂਕਿ ਆਹੀ ਮਹੀਨਾ ਵੀਹ ਦਿਨ ਮਹੀਨਾ ਹੁੰਦੀ ਆਪਣੀ ਠੰਡ ਜ਼ਿਆਦੇ, ਪਸ਼ੂਆਂ ਨੂੰ ਇਹ ਬਚਾ ਕੇ ਰੱਖੋ। ਤੇ ਪਾਣੀ ਜਿਹੜਾ ਦੇਣਾ ਆਪਾਂ ਪਸ਼ੂ ਨੂੰ ਉਹ ਵੀ ਗਰਮ ਪਾਣੀ ਪਿਆਓ। ਤੇ ਜੇ ਆਪਣੇ ਕੋਲੇ ਹੀਟਰ ਦਾ ਪ੍ਰਬੰਧ ਹੈਗਾ ਪਸ਼ੂਆਂ ਕੋਲੇ ਤਾਂ ਹੀਟਰ ਲਾਓ, ਤੇ ਨਹੀਂ ਤਾਂ ਆਪਾਂ ਧੂਈ ਵੀ ਪਾ ਸਕਦੇ ਹਾਂ ਪਸ਼ੂ ਨੂੰ। ਧੂਈ ਦੇ ਨਾਲ ਵੀ ਗਰਮਾਇਸ਼ ਦੇ ਨਾਲ ਜਿਹੜਾ ਪਸ਼ੂ ਦੁੱਧ ਵਧੀਆ ਦਿੰਦਾ ਹੈਗਾ। ਸਰਦੀਆਂ ਦੇ ਵਿੱਚ ਦੁੱਧ ਘਟਣ ਦੇ ਇਹੀ ਕਾਰਨ ਹੈਗੇ ਆ, ਜਿਵੇਂ ਕਿ ਕਿਸਾਨ ਦੋਸਤੋ ਪਾਣੀ ਆਪਾਂ ਕਈ ਵਾਰ ਪਸ਼ੂ ਨੂੰ ਠੰਡਾ ਪਿਆ ਦਿੰਨੇ ਹੈਗੇ ਆ ਤੇ ਜਾਂ ਵਿੱਚ ਆ ਕੇ ਕਿਸਾਨ ਦੋਸਤੋ ਵਧੀਆ ਹਰਾ ਚਾਰਾ ਖਵਾਓ ਪਸ਼ੂਆਂ ਨੂੰ, ਗਰਮ ਪਾਣੀ ਪਿਆਓ ਤੇ ਕੱਪੜਾ ਉੱਪਰ ਜ਼ਰੂਰ ਦੇ ਕੇ ਰੱਖੋ, ਜਿਵੇਂ ਕਿ ਆਪਾਂ ਹਰਿਆਣੇ ਦੇ ਵਿੱਚ ਦੇਣੇ ਹੀ ਹੈਗੇ ਆ।
ਸਰਦੀਆਂ ਦੇ
ਤੇ ਇੱਕ ਇੱਕ ਜਾਂ ਦੋ ਦੋ ਕੱਪੜਾ ਉੱਤੇ ਪਸ਼ੂਆਂ ਦੇ ਦਿੱਤੇ ਹੁੰਦੇ ਆ ਤੇ ਸਿੰਗ ਵੀ ਉਹਨਾਂ ਦੇ ਢਕੇ ਹੁੰਦੇ ਹੈਗੇ ਆ। ਸਿੰਗਾਂ ਦੇ ਨਾਲ ਵੀ ਜਿਹੜਾ ਦੁੱਧ ਵਾਲਾ ਪਸ਼ੂ ਆ ਤੇ ਸਿੰਗ ਜਦੋਂ ਠਰ ਜਾਂਦੇ ਆ ਉਦੋਂ ਵੀ ਟੈਂਪਰੇਚਰ ਘਟਾ ਜਾਂਦਾ ਪਸ਼ੂ ਆਪਣਾ, ਠੰਡ ਮੰਨਦਾ ਹੈਗਾ। ਤੇ ਪਸ਼ੂ ਨੂੰ ਹੀਟ ਦਿਓ ਪੂਰੀ ਤੇ ਫਿਰ ਆਪਣਾ ਸਰਦੀ ਦੇ ਵਿੱਚ ਜਿਹੜਾ ਗਾਈਆਂ ਦਾ ਜਾਂ ਮੱਝਾਂ ਦਾ ਦੁੱਧ ਵੀ ਨਹੀਂ ਘਟਦਾ ਹੈਗਾ ਤੇ ਨਾ ਆਪਣੇ ਪਸ਼ੂ ਬਿਮਾਰ ਹੋਣ।
ਜੇ ਆਪਾਂ ਇਸ ਤਰ੍ਹਾਂ ਸਰਦੀ ਦੇ ਵਿੱਚ ਪਸ਼ੂ ਨੂੰ ਸਾਂਭਦੇ ਹੈਗੇ ਆ ਤਾਂ ਉਹ ਲੰਮਾ ਸਮਾਂ ਦੁੱਧ ਪਿਆਉਂਦਾ ਹੈਗਾ। ਜਿਵੇਂ ਕਿ ਆ ਕੇ ਸਰਦੀ ਦੇ ਵਿੱਚ ਪਹਿਲਾਂ ਪਸ਼ੂ ਜਿਹੜੇ ਸੂਏ ਵੇ ਆ, ਤੋਕੜ ਹੋ ਜਾਂਦੇ ਆ ਜ਼ਿਆਦਾਤਰ। ਜਦੋਂ ਤੋਕੜ ਹੋ ਜਾਂਦੇ ਆ ਪਸ਼ੂ, ਉਦੋਂ ਦੁੱਧ ਘਟਾ ਜਾਂਦੇ ਆ ਤੇ ਇੱਕ ਸਰਦੀ ਦੇ ਨਾਲ ਟਾਈਮ ਸਿਰ ਪਸ਼ੂ ਮਿਲਣੋਂ ਹਟ ਜਾਂਦਾ ਤੇ ਕਈ ਪਸ਼ੂ ਤਾਂ ਇੱਕ ਟਾਈਮ ਹੀ ਦੁੱਧ ਦੇਣ ਲੱਗ ਜਾਂਦੇ ਹੈਗੇ ਆ। ਤੇ ਜਦੋਂ ਇੱਕ ਟਾਈਮ ਦੁੱਧ ਦੇਣ ਲੱਗ ਜਾਂਦੇ ਤੇ ਫਿਰ ਜਲਦੀ ਹਟ ਜਾਂਦੇ ਆ ਦੁੱਧ। ਤੇ ਜੇ ਆਪਾਂ ਇਹਨੂੰ ਵਧੀਆ ਹਰਾ ਚਾਰਾ ਪਾਵਾਂਗੇ ਸਰਦੀ ਦੇ ਵਿੱਚ, ਖੁਰਾਕ ਵਧੀਆ ਖਵਾਵਾਂਗੇ, ਪਾਣੀ ਆ ਜਿਹੜਾ ਉਹ ਵੀ ਗਰਮ ਦੇਵਾਂਗੇ ਤੇ ਕੱਪੜਾ ਉੱਪਰ ਦੇ ਕੇ ਰੱਖਾਂਗੇ, ਤਾਂ ਪਸ਼ੂ ਆਪਣਾ ਵਧੀਆ ਦੁੱਧ ਦਿੰਦਾ ਰਹੂਗਾ। ਤੇ ਜਿਹੜੇ ਵੀ ਫਾਰਮਾਂ ਦੇ ਵਿੱਚ ਜਾਂ ਆਪਣੇ ਇੱਕ ਇੱਕ ਦੋ ਦੋ ਪਸ਼ੂ ਜਿਹੜੇ ਆਮ ਕਿਸਾਨ ਭਰਾ ਰੱਖਦੇ ਹੈਗੇ ਆ, ਉਹ ਵੀ ਮੈਟ ਆ ਜਿਹੜੇ ਰੱਖੇ ਹੋਏ ਆ ਪਸ਼ੂਆਂ ਥੱਲੇ, ਤੇ ਮੈਟ ਦੇ ਨਾਲ ਬਹੁਤ ਦਿੱਕਤ ਆਉਂਦੀ ਹੈਗੀ ਆ। ਸਰਦੀ ਦੇ ਵਿੱਚ ਆ ਕੇ ਮੈਟ ਗਿੱਲੇ ਰਹਿੰਦੇ ਆ ਤੇ ਇਹਦੇ ਨਾਲ ਜਿਹੜਾ ਮਟੈਟਸ ਵੀ ਆਉਂਦੀ ਹੈਗੀ ਆ ਥਣਾਂ ਨੂੰ ਤੇ ਪਸ਼ੂਆਂ ਨੂੰ ਵੀ ਸਰਦੀ ਦੇ ਵਿੱਚ ਇਹ ਠਰਦੇ ਜ਼ਿਆਦੇ ਤੇ ਠੰਡ ਵੀ ਲੱਗਦੀ ਆ। ਇਹ ਤੁਸੀਂ ਚੱਕ ਕੇ ਤੇ ਪਰਾਲੀ ਜਾਂ ਤੂੜੀ ਇਸ ਤਰ੍ਹਾਂ ਪਸ਼ੂਆਂ ਦੇ ਥੱਲੇ ਖਿਲਾਰ ਕੇ ਰੱਖੋ। ਤੇ ਨੰਬਰ ਦੋ ਤੇ ਪਸ਼ੂਆਂ ਨੂੰ ਜਦੋਂ ਵੀ ਧੁੱਪ ਨਿਕਲਦੀ ਆ, ਧੁੱਪ ਜ਼ਰੂਰ ਲਵਾਓ। ਧੁੱਪ ਦੇ ਨਾਲ ਪਸ਼ੂਆਂ ਦਾ ਜਿਹੜਾ ਟੈਂਪਰੇਚਰ ਆ ਉਹ ਵਧੂਗਾ ਤੇ ਵਧੀਆ ਦੁੱਧ ਦਊਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।